ਕਿੱਥੇ ਰਹਿ ਗਈ ਸੀ?
ਕਿਹੜੇ ਵੇਲੇ ਦੀ ਖੜੀ ਆ, ਤੁਹਾਨੂੰ ਡਿੱਕੀ ਜਾਨੀ ਆ ਮੈਂ
ਮੈਂ ਤੈਨੂੰ ਆਖਿਆ ਸੀ ਚਾਰ ਵਜੇ ਆ ਜੀ।
ਹੂੰ, ਵੀ ਇਹ ਤਾਂ ਜਮੀ ਬੁੜਾ ਗਾ।
ਉਹ ਬੁੜਾ ਬੜਾ ਕੋਈ ਨਹੀਂ, ਤਾਂ ਘੰਟਾ ਨਹੀਂ ਉਤਰਦਾ।
ਬਸ ਮੈਂ ਨਹੀਂ ਜਾਂਦੀ ਇਹਦੇ ਨਾਲ।
ਉਹ ਤੂੰ ਤੂੰ ਬੁੜੇ ਤੋਂ ਕੀ ਲੈਣਾਗਾ? ਤੈਨੂੰ ਪੈਸੇ ਖਵਾਊਗਾ, ਤੂੰ ਕੀ ਲੈਣਾ ਇਹਦੇ ਤੋਂ?
ਮੈਂ ਦੇਖ ਤਾਂ ਲੈ, ਜਮੀ ਬੁੜਾ ਹੈ ਤਾਂ।
ਉਹ ਪੰਤਾਲੀ ਸਾਲ ਦੀ ਉਮਰ ਕੋਈ ਬਾਹਲੀ ਨਹੀਂ ਹੁੰਦੀ ਗੀ।
ਹੂੰ, ਸੱਠ ਸੱਤਰ ਸਾਲ ਦਾ, ਤੂੰ ਗੱਪ ਮਾਰਿਆ ਮੈਨੂੰ।
ਉਹ ਨਹੀਂ ਹੈਗਾਗਾ ਹੁਣ ਕੋਈ, ਉਹ ਕਲਫ ਥੋੜੀ ਲਾਈ ਫਿਰਦਾ। ਚੱਲ ਮੇਰੇ ਨਾਲ ਉੱਥੇ ਜਾ ਕੇ।
ਬੰਨਿਆ ਤਾਂ ਤੇ ਚਾਦਰਾ ਗਾ।
ਤੇ ਚਾਦਰੇ ਬੰਦੇ ਬੰਨ੍ਹਦੇ ਹੁੰਦੇ, ਹੋਰ ਗਧਿਆਂ ਦੇ ਹੁੰਦੇ ਚਾਦਰੇ?
ਚੱਲ ਠੀਕ ਹੈ ਫਿਰ।
ਚੱਲ ਚੁੱਪ ਕਰਕੇ।
ਬਾਹਲਾ ਨਹੀਂ ਮੈਂ ਬੋਲਦੀ ਹੈਗੀ।
ਨਾ ਬੋਲੀ, ਬਸ ਕੰਮ ਦੀ ਗੱਲ ਕਰ ਲਈ ਜਾ ਕੇ। ਬਸ ਫਸਾਉਣਾ ਯਾਰ ਤੂੰ ਉਹਨੂੰ, ਗੱਲ ਮੁੱਕੀ।
ਠੀਕ ਹੈ।
ਆਪਦੀਆਂ ਗੱਲਾਂ 'ਚ ਫਸਾ ਲਈ।
ਗੱਲਬਾਤ ਕਰਕੇ ਲੈ ਆਇਆ ਨਾ ਸਾਰੀ?
ਉਹ ਮੈਂ ਸਾਰੀ ਕਰੀ ਆ।
ਦੇਖ ਲੈ ਜੇ ਮੁੱਕਰ ਗਿਆ ਉਹ।
ਨ- ਨਹੀਂ ਮੁੱਕਰਦਾ, ਤੂੰ ਨਾ ਮੁੱਕਰੀ, ਚੱਲ।
ਦੋਸਤੋ, ਚੁੱਲ੍ਹੇ ਚੌਂਕੇ ਦਾ ਕੰਮ ਤਿਆਰ ਹੋ ਰਿਹਾ ਹੈਗਾ ਰੋਟੀ ਪਕਾਉਣ ਵਾਸਤੇ। ਹਾਂ, ਬਹੁਤ ਸੋਹਣੀ ਲੱਗਦੀ ਆ, ਬਹੁਤ ਸੋਹਣੀ ਲੱਗਦੀ ਆ। ਆਥਣ ਦਾ ਟਾਈਮ ਆ, ਪੰਜ ਛੇ ਵੱਜ ਗਏ। ਦਾਲ ਪਾਣੀ ਚੀਰਨਾ ਗਾ। ਸੋਨੀ ਦਾਲ ਚੀਰੀ ਜਾਂਦੀ ਹੈ, ਬਾਈ ਸਾਰਾ ਸੀਨ ਸਮਝਾ ਰਿਹਾ ਹੈਗਾ।
ਦੇ ਦੋ ਜੁਗਾੜ ਜਾਂ ਮੈਨੂੰ ਧੂਆਂ ਕਰਨਾ, ਧੂਆਂ ਨਹੀਂ ਹੋ ਰਿਹਾ ਚੱਜ ਨਾਲ। ਪੱਤੇ ਹੈ ਨਹੀਂ, ਪੱਤੇ ਜਿਹੜਾ ਮੱਚ ਗਏ।
ਸੋਨੀ, ਕੀ ਗੰਢੇ ਚੀਰ ਰਹੀ ਹੈ? ਚਲੋ ਚੰਗੀ ਗੱਲ ਹੈ, ਗੰਢਿਆਂ ਬਿਨਾਂ ਕੋਈ ਸਬਜ਼ੀ ਨਹੀਂ ਬਣਦੀ, ਕੋਈ ਦਾਲ ਨਹੀਂ ਬਣਦੀ। ਦੋਸਤੋ, ਅੱਜ ਉਨੱਤੀ ਮਾਰਚ ਦੋ ਹਜ਼ਾਰ ਚੌਵੀ ਹੈ। ਹਾਂ, ਕਮ ਔਨ the stage, ਉਨੱਤੀ ਮਾਰਚ ਦੋ ਹਜ਼ਾਰ ਚੌਵੀ ਹੈ। ਹਾਂ, ਉਹ ਸੋਨੀ ਸੋਨੀ ਨੂੰ ਗੰਢੇ ਚੀਰਨ ਲਾ ਰੱਖਿਆ ਹੈਗਾ। ਕੋਈ ਨਹੀਂ, ਬਸ ਇਹਨੂੰ ਬੰਦ ਹੀ ਕਰ ਦਿਓ।
ਮੈਨੂੰ ਐਂ ਮੈਂ ਕਿਹਾ ਤੂੰ ਕਹਦੇ ਵੀ।
ਨਾ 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 ਨਾ।